ਹਾਂਜੀ ਬਾਈ ਜੀ, ਇੱਕੋ ਘਰੋਂ ਇੱਕੋ ਵੀਰ ਕੋਲੇ ਦੋ ਸੰਦ ਵਿਕਾਊ ਖੜੇ ਆ ਜੀ, Sawraj ਸੱਤ ਸੌ ਚੁਤਾਲੀ ਤੇ Sawraj ਅੱਠ ਸੌ ਪਚਵੰਜਾ ਬਾਈ ਜੀ। ਮੋਬਾਈਲ ਨੰਬਰ ਹੈਗਾ ਵੀਰ ਦਾ। ਉਸ ਤੋਂ ਪਹਿਲਾਂ ਮੇਰੇ ਭਰਾ ਬਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਐਡ ਕਰਾਉਣੀ ਹੁੰਦੀ ਮੇਰੇ ਨਾਲ ਸੰਪਰਕ ਕਰੋ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ, ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ ਨਾ। ਵੀਰ ਦਾ ਮੋਬਾਈਲ ਨੰਬਰ ਹੈਗਾ ਗਾ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲਾ Tractor ਹੈਗਾ Sawraj ਸੱਤ ਸੌ ਚੁਤਾਲੀ, ਮਾਡਲ ਵਗੈਰਾ ਹੈਗਾ Tractor ਦਾ ਦੋ ਹਜ਼ਾਰ ਇੱਕ ਮਾਡਲ Tractor ਆ ਬਾਈ ਜੀ। ਪੰਜਾਬ ਨੰਬਰ ਦਾ Tractor ਆ। ਸਾਰਾ Tractor ਐਨ ਸਾਫ਼ ਕੰਡੀਸ਼ਨ ਦਾ, ਪੂਰੀ ਵਧੀਆ ਹਾਲਤ ਦਾ ਪਿਆ। ਵੀਡੀਓ ਚੈੱਕ ਕਰ ਸਕਦੇ ਹੋ, ਵਿੱਚ ਹੁੱਕ ਵਗੈਰਾ ਤੇ ਸਾਰਾ ਕੁਝ ਰੰਗ ਪੇਂਟ ਨਾਲ ਦਾ ਬਾਈ ਜੀ, ਮਗਰੈੜਾਂ ਵਗੈਰਾ ਸਾਰਾ ਕੁਝ ਨਾਲ ਦਾ, ਓਕੇ ਵੀਰ ਓਰੀਜਨਲ ਆ। ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਆ Tractor ਦੀ। ਟਾਇਰ ਟੂਰ ਬਾਈ ਜੀ ਵਧੀਆ ਪਏ ਆ, ਕੰਪਨੀ ਦੇ ਚਾਰੋਂ ਟਾਇਰ ਆ ਕੇ, ਡਬਲ ਕਲੱਚ ਆ, ਛੇ ਚਰੀ Tractor ਆ ਇਹ। ਇੰਜਨ ਗੇਅਰ ਦੀ ਬਾਈ ਜੀ ਪੂਰੀ ਫੁੱਲ ਗਾਰੰਟੀ ਉਹ Tractor ਦੀ। ਰੇਟ ਇਹਦਾ ਹੈਗਾ ਦੋ ਲੱਖ ਤੇ ਦਸ ਹਜ਼ਾਰ ਰੁਪਇਆ ਬਾਈ ਜੀ Tractor ਦੀ ਡਿਮਾਂਡ ਆ, ਦੋ ਲੱਖ ਤੇ ਦਸ ਹਜ਼ਾਰ ਰੁਪਇਆ Tractor ਦੀ ਡਿਮਾਂਡ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਮਾਨਤਾਨ ਤੁਹਾਡਾ ਕਰ ਦਿਆਂਗੇ। Sawraj ਸੱਤ ਸੌ ਚੁਤਾਲੀ ਆ ਬਾਈ ਜੀ। ਅੱਗੇ ਇਸੇ ਵੀਰ ਦਾ ਹੀ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਅੱਠ ਸੌ ਪਚਵੰਜਾ Tractor ਸੇਲ ਆ। ਮਾਡਲ ਵਗੈਰਾ ਹੈਗਾ ਉੱਨੀ ਸੌ ਅਠਾਨਵੇਂ ਮਾਡਲ Tractor ਆ ਬਾਈ ਜੀ, ਪੰਜਾਬ ਨੰਬਰ ਦਾ Tractor ਆ। ਸਾਰਾ Tractor ਐਨ ਸਾਫ਼ ਕੰਡੀਸ਼ਨ ਦਾ, ਪੂਰੀ ਵਧੀਆ ਹਾਲਤ ਦਾ Tractor ਆ। ਡਬਲ ਕਲੱਚ Tractor ਆ ਬਾਈ ਜੀ, ਪੰਜਾਬ ਨੰਬਰ ਦਾ Tractor ਆ, ਛੇ ਝਰੀਆ Tractor ਆ। ਇੰਜਨ ਗੇਅਰ ਲਿਫਟ ਪੱਖੋਂ ਪੂਰੀ ਵਧੀਆ ਹਾਲਤ ਦਾ Tractor ਪਿਆ, ਰੰਗ ਪੇਂਟ ਪੱਖੋਂ ਪੂਰੀ ਵਧੀਆ ਸਾਫ਼ ਕੰਡੀਸ਼ਨ ਆ Tractor ਦੀ, ਚੈੱਕ ਕਰ ਸਕਦੇ ਹੋ ਮਗਰੈੜ ਵਗੈਰਾ ਤੇ ਰੰਗ ਪੇਂਟ ਨਾਲ ਦਾ ਬਾਈ ਜੀ। ਟਾਇਰਾਂ ਦੀ ਗੱਲ ਕਰਕੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਆ, ਵਧੀਆ ਹਾਲਤ ਤੇ ਟਾਇਰ ਪਿਆ। ਰੇਟ ਇਹਦਾ ਹੈਗਾ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ Tractor ਦੀ ਡਿਮਾਂਡ ਆ ਬਾਈ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਇਆ। ਮੌਕੇ ਤੇ ਵੀਰ ਕਹਿੰਦਾ ਆਪਾਂ ਤੁਹਾਡਾ ਮਾਨਤਾਨ ਕਰ ਦਿਆਂਗੇ ਦੋਨਾਂ ਸੰਦਾਂ 'ਚੋਂ ਹੀ। ਧੰਨਵਾਦ ਜੀ।